ਕੀ ਨਾਮ ਹੈ ਜੀ ਮੇਰਾ ਜੀ ਵਿਕਾਸ ਕੰਬੋਜ ਗਊ ਰੱਖਸ਼ਾ ਦਲ ਤੋਂ 22 ਚੇਅਰਮੈਨ ਪੰਜਾਬ ਇਹ ਜਿਹੜੀ ਗੱਡੀ ਫੜੀ ਹੈ ਜੀ ਕਿੱਥੋਂ ਦੀ ਫੜੀ ਹੈ ਕੀ ਕੀ ਸੀ ਕੀ ਹੈਗਾ ਇਹ ਨਾ ਜੀ ਅਸੀਂ ਵੈਸੇ ਖੜਦੇ ਹੁੰਨੇ ਜਿਵੇਂ ਗਊਆਂ ਦੀ ਸੇਵਾ ਕਰਦੇ ਹੁੰਨੇ ਰਾਤ ਨੂੰ ਟਰੱਕ ਰੁੱਕ ਸਾਨੂੰ ਮਿਲ ਜਾਂਦੇ ਆਂ گاਵਾ ਦੇ ਕਿਉਂਕਿ ਤਸਕਰੀ ਦਾ ਮਾਮਲਾ ਬਹੁਤ ਚੱਲ ਰਿਹਾ ਪੰਜਾਬ ਦੇ ਵਿੱਚ ਤਾਂ ਉਸ ਕਾਰਨ ਅਸੀਂ ਟਰੱਕਾਂ ਦੀ ਪਛਾਣ ਲੱਗ ਹੀ ਹੁੰਦੀ ਹੈ ਨਾ ਜੀ ਤਸਕਰੀਆਂ ਵਾਲਿਆਂ ਦੀ ਤਾਂ ਉਸ ਕਰਕੇ ਅਸੀਂ ਖੜੇ ਸੀਗੇ ਤੇ ਸਾਨੂੰ ਇਹ ਟਰੱਕ ਆਂਦਾ ਦਿਖਾਈ ਦਿੱਤਾ ਸਾਡੇ ਸਤੀਸ਼ ਕੁਮਾਰ ਜੀ ਜਿਹੜੇ ਰਾਸ਼ਟਰੀ ਅਧਿਕਾਰੀ ਗੌਰਖਸ਼ਾ ਦਲ ਦੇ ਉਹਨਾਂ ਵੱਲੋਂ ਵੀ ਸੂਚਨਾ ਸੀਗੀ ਤੇ ਹਣੀਪਾਤੜਾ ਜੀ ਸਾਡੇ ਜਿਹੜੇ ਵਾਈਸ ਪ੍ਰਧਾਨ ਹੈ ਆਪਣਾ ਗੌਰਖਸ਼ਾ ਦਾ ਪੰਜਾਬ ਦੇ ਉਹਨਾਂ ਵੱਲੋਂ ਵੀ ਸੂਚਨਾ ਸੀ ਵੀ ਇੱਕ ਗੱਡੀ ਨੰਬਰ 6404 ਵੀ ਇੱਥੋਂ ਹੋ ਕੇ ਜਾ ਸਕਦੀ ਹੈ ਤਾਂ ਸਾਨੂੰ ਤਕਰੀਬਨ 2:30 ਵਜੇ ਸਾਨੂੰ ਇੱਥੇ ਰੋਡ ਤੇ ਮਿਲੀ ਗੱਡੀ ਤਾਂ ਇਸ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ ਇਹਨਾਂ ਨਾਲ ਇੱਕ ਪਾਸਰ ਵੀ ਸੀਗੇ ਜਿਹੜੀ ਸਿਲਵਰ ਰੰਗ ਦੀ ਗੱਡੀ ਸੀਗੀ ਤਾਂ ਉਹ ਅੱਗੇ ਲੈ ਕੇ ਕੱਢ ਗਏ ਤੇ ਅਸੀਂ ਟਰੱਕ ਰੋਕਣ ਦੀ ਕੋਸ਼ਿਸ਼ ਕੀਤੀ ਅਸੀਂ ਪੁਲਿਸ ਪਾਰਟੀ ਨੂੰ 112 ਦੇ ਡਾਇਲ ਕੀਤਾ 10 ਮਿੰਟ ਚ ਪੁਲਿਸ ਆ ਗਈ ਸੀਗੀ 10 ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਫਿਰ ਅਸੀਂ ਮਿਲ ਕੇ ਉਹਨਾਂ ਨੂੰ ਟਰੱਕ ਨੂੰ ਰੁਕਵਾਇਆ ਰਕਵਾ ਕੇ ਉਹਦੇ ਚੈੱਕ ਕੀਤਾ ਗਾਵਾ ਉਹਦੇ ਵਿੱਚ ਕੀ ਹੈ ਤੇ ਉਹ ਕਹਿੰਦਾ ਗਾਵਾਂ ਹੈ ਤੇ ਮੈਂ ਕਿਹਾ ਕਿੱਥੇ ਲੈ ਕੇ ਜਾ ਰਹੇ ਹੋ ਕਹਿੰਦਾ ਇਹ ਨਹੀਂ ਪਤਾ ਜੀ ਮੈਨੂੰ ਮੈਂ ਡਰਾਈਵਰ ਹਾਂ ਤੇ ਜਿਹੜੀ ਗੱਡੀ ਅੱਗੇ ਗਈ ਹੈ ਉਹ ਮਾਲਕ ਹੈ ਤੇ ਅਸੀਂ ਚੈੱਕ ਕੀਤਾ ਪੁਲਿਸ ਪਾਰਟੀ ਨਾਲ ਲੈ ਕੇ ਤਾਂ ਚੈੱਕ ਕੀਤਾ ਵਿੱਚ 6 ਢੱਟੇ ਸੀਗੇ 6 ਗਾਵਾਂ ਸੀ ਜਿਹੜੀ ਬਿਲਕੁਲ ਹੀ ਫੰਡਰ ਸੀਗੀਆਂ ਕੱਟਣ ਲਈ ਜਾ ਰਹੀ ਸੀ ਮੈਂ ਬਾਤ ਤਾਂ ਉਸ ਨੂੰ ਅਸੀਂ ਫੜ ਕੇ ਫਿਰ ਪੁਲਿਸ ਪਾਰਟੀ ਨੂੰ ਭਵਾਲੇ ਕਰਤਾ ਤੇ ਬੰਦਾ ਹੁਣ ਪੁਲਿਸ ਪਾਰਟੀ ਲੱਗੀ ਸੀ ਗਊਸ਼ਾਲਾ ਚ ਸੀ ਖਾਕਟਾ ਗਊਸ਼ਾਲਾ ਇਹ ਟਰੱਕ ਖਾਲੀ ਕਰਕੇ ਤੇ ਟਰੱਕ ਵੀ ਉਹਨਾਂ ਦੀ ਸਪੁਰਦ ਕਰਾਤਾ ਗਊਸ਼ਾਲਾ ਚ ਜੀ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈਗਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਜੀ ਉਹਨਾਂ ਦੇ ਜਿਹੜੀ ਧਾਰਾ ਬਣਦੀਆਂ ਸੀਗੀਆਂ ਉਹ ਲਾਤੀਆਂ ਤੇ ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਨਾ ਬਾਰ-ਬਾਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਐਸਐਫ ਲਾਈ ਵੀ ਹੈ ਉਹ ਵੀ ਗਊ ਰੱਖਿਆ ਦੇ ਵਿੱਚ ਕੰਮ ਲਾਣੀ ਚਾਹੀਦੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈਗਾ ਪੰਜਾਬ ਸਰਕਾਰ ਪੰਜਾਬ ਪੁਲਿਸ ਵੀ ਵਧੀਆ ਯੋਗਦਾਨ ਦੇ ਰਹੀ ਹੈ ਹੁਣ ਕਿਉਂਕਿ ਅਸੀਂ ਜਦੋਂ ਕਾਲ ਕੀਤੀ ਹੈ ਨਾ ਤਾਂ ਕਦੀ ਪਹਿਲਾ ਜਿਹੜਾ ਕੰਮ ਨਹੀਂ ਹੋਇਆ ਉਹ 10 ਮਿੰਟ ਦੇ ਅੰਦਰ ਅੰਦਰ ਸਾਰੇ ਪਹੁੰਚ ਗਏ ਸੀ ਉਹਰੇ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਪੁਲਿਸ ਸਾਡਾ ਸਾਥ ਦੇਦੀ ਸੀ ਉਹਨਾਂ ਜਿਹੜੀਆਂ ਗਾਵਾਂ ਜਿਹੜੀਆਂ ਥੰਡ ਹੈ ਮੰਦੀ ਕਿੰਨੂ ਰਕ ਕਿਤੇ ਰੱਖਿਆ ਗਿਆ ਇਹ ਇਹ ਜੀ ਗਊਸ਼ਾਲਾ ਦੇ ਵਿੱਚ ਖਾਲੀ ਕਰਿਆ ਜੀ ਉੱਥੇ ਉਹਨਾਂ ਦਾ ਡਾਕਟਰੀ ਮੈਨਾ ਕਰਕੇ ਉਹਨਾਂ ਦਾ ਪਰਚਾ ਜਿਹੜਾ ਰਿਪੋਰਟ ਦੇ ਨਾਲ ਲੱਗੂਗਾ ਪਰਚਾ ਦਰਜ ਜਿਹੜਾ ਹੋਇਆ ਉਹਦੀ ਰਿਪੋਰਟ ਉਹਦੇ ਨਾਲ ਲੱਗੂਗੀ ਵੇਰੀ ਗੁੱਡ ਨਥੀ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਮਾਮਲਾ ਕੀ ਹੈ ਕਿ ਕੀ ਬਰਾਮਦਗੀ ਹੈ ਸਾਡੇ ਕੋਲ ਵਿਕਾਸ ਕਪੂਰ ਜੋ ਕਿ ਜੋੜੀਆਂ ਪਟਿਆਲਾ ਰਹਿਣ ਵਾਲਾ ਪਟਿਆਲੇ ਦਾ ਜਿਹੜਾ ਕਿ گاਊ ਰੱਖਿਆ ਦਲ ਦਾ ਭਾਈ ਚੇਅਰਮੈਨ ਹੈ ਉਹਨਾਂ ਨੇ ਗੱਡੀ ਇੱਕ ਕੈਂਟਰ ਨੰਬਰ ਐਕਸਰ 45 ਸੀ 644 ਰੋਕੀ ਸੀ ਜਿਹਦੇ ਵਿੱਚ 8 ਗਊਆਂ 6 ਨੰਦੀ ਬੈਲਾਂ ਤੇ 81 ਦੇ ਤਿਹਾਈਆਂ ਲੋਡ ਕੀਤੀਆਂ ਹੋਈਆਂ ਸੀ ਉਹਨਾਂ ਦੇ ਬਿਆਨ ਤੇ ਮਕਤਬਾ ਨੰਬਰ 29 ਮਿਤੀ 6/4/25 ਦਰਜ ਸਿਕਿਰ ਕੀਤਾ ਗਿਆ ਜਿਸ ਦੇ ਡਰਾਈਵਰ ਜਿਹੜਾ ਪੰਟੀ ਰੌਂ ਸਨੁਪ ਗਿਆਨ ਚੰਦ ਵਾਸੀ ਇੰਦਰੀ ਜ਼ਿਲ੍ਹਾ ਕਰਨਾਲ ਮੌਕੇ ਤੇ ਕਾਬੂ ਕਰ ਚੁੱਕੇ ਉਹ ਅਰੈਸਟ ਪਾਈ ਗਈ ਤੇ ਕੁਝ ਪਤਾ ਲੱਗਿਆ ਕਿ ਕਿੱਥੋਂ ਦੀ ਲਿਆ ਰਹੀ ਸੀ ਇਹ ਕਿੱਥੇ ਲੈ ਕੇ ਜਾ ਰਹੀ ਸੀ ਹਲੇ ਜੋ ਉਹਨਾਂ ਦੇ ਬਿਆਨ ਮੁਤਾਬਕ ਹੈ ਰਾਜਸਥਾਨ ਲੈ ਕੇ ਜਾ ਰਹੇ ਸੀ ਬਾਕੀ ਸਾਡੀ ਤਕਰੀਰ ਚੱਲ ਰਹੀ ਹੈ ਤੇ ਜੋ ਉੱਚ ਮੇਜ ਦੇ ਵਿੱਚ ਆਇਆ ਉਸ ਮੁਤਾਬਕ ਕਾਰ ਕੀਤੀ ਗਈ ਤੁਹਾਨੂੰ ਕਿਦੋਂ ਵਜੇ ਇਤਲਾ ਮਿਲੀ ਸੀ ਸਰ ਸਾਨੂੰ ਸਵੇਕ 10 ਵਜੇ ਕੱਲ ਹੁਣ ਇਹਨੂੰ ਮਨਜੋਗ ਅਦਾਲਤ ਵੀ ਪੇਸ਼ ਕੀਤਾ ਗਿਆ ਸਰ ਡਰਾਈਵਰ ਚਾਹੁੰਦਾ ਨਹੀਂ ਉਹ ਅਵੇਲੇਬਲ ਐਫਐਸ ਸੀ ਕੋ ਤੇ ਉਦੀ ਜਮਾਨਤ ਲੈਣੀ ਸੀ ਇਦੋਂ ਕਿ ਪਹਿਲੇ ਵੀ ਕੋਈ ਮਾਮਲੇ ਇਦਾਂ ਦੇ ਅਸਰ ਇਦਾਂ ਹੋ ਗਏ ਹਾਲੇ ਤੱਕ ਕੋਈ ਅਸਰ ਨਹੀਂ ਸਾਹਮਣੇ ਆਇਆ